ਮੇਰੀ ਛੱਡਣੀ ਪੈਣੀ ਹੈ। ਇਹ ਜਿਹੜੀ ਪਕੜ ਹੈ ਨਾ ਸੰਸਾਰ ਦੀ, ਇਹ ਜਿਹੜੀ ਮਮਤਾ ਹੈ, ਇਹਨੂੰ ਘੱਟ ਕਰਨਾ ਪੈਣਾ ਹੈ। ਤੇ ਭਾਈ ਮਨਸੁਖ ਨੇ ਆਖਿਆ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਕਿਹੜੀ ਮੈਂ ਮੇਰੀ ਹੈ ਜਿਹਦੀ ਤੁਸੀਂ ਗੱਲ ਕਰਦੇ ਹੋ? ਤੇ ਸਤਿਗੁਰੂ ਕਹਿਣ ਲੱਗੇ, ਮਨਸੁਖ, ਮੈਂ ਮੇਰੀ, ਮੇਰਾ ਘਰ, ਮੇਰਾ ਪਰਿਵਾਰ, ਮੇਰਾ ਸਰੀਰ, ਮੇਰੀ ਜ਼ਮੀਨ, ਮੇਰਾ ਧਨ, ਮੇਰੀ ਇੱਜ਼ਤ, ਮੇਰਾ ਰੁਤਬਾ, ਮੇਰੀ ਪਦਵੀ, ਇਹ ਸਾਰਾ ਕੁਝ ਕੀ ਹੈ? ਇਹ ਸਾਰਾ ਕੁਝ ਮੈਂ ਮੇਰੀ ਹੋਈ ਹੈ ਨਾ। ਔਰ ਜਿੰਨਾ ਚਿਰ ਇਹਨੂੰ ਫੜੀ ਰੱਖੇਗਾ, ਕਦੀ ਧਰਮ ਦੇ ਰਾਹ ਤੇ ਨਹੀਂ ਤੁਰ ਸਕੇਗਾ। ਔਰ ਸੰਗਤ ਜੀ, ਤੁਸੀਂ ਜਰਾ ਗੌਰ ਕਰਿਓ, ਅਸੀਂ ਵੀ ਕਿੰਨੀ ਮੈਂ ਮੇਰੀ ਕਰਦੇ ਹਾਂ ਦਿਨ ਰਾਤ। ਆਹ ਕੁਛ ਮੇਰਾ, ਪਰਿਵਾਰ ਮੇਰਾ, ਘਰ ਮੇਰਾ, ਜ਼ਮੀਨ ਮੇਰੀ, ਮੇਰਾ ਰੁਤਬਾ ਬੜਾ ਵੱਡਾ ਹੈ, ਮੇਰਾ ਨਾਮ ਬੜਾ ਵੱਡਾ ਹੈ, ਮੇਰੀ ਪਦਵੀ ਬੜੀ ਵੱਡੀ ਹੈ। ਦਿਨ ਰਾਤ ਮੈਂ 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 ਕਰਦਿਆਂ ਹੀ ਲੰਘਦੀ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਮਨਸੁਖ, ਜਿੱਦਣ ਮੌਤ ਆਉਂਦੀ ਹੈ ਨਾ ਮੌਤ, ਇਹ ਜਿਹੜੀ ਮੈਂ ਮੇਰੀ ਬੰਦਾ ਚੁੱਕੀ ਫਿਰਦਾ ਨਾ ਫਾਲਤੂ ਦੀ, ਇੱਕ ਸੈਕਿੰਡ ਦੇ ਵਿੱਚ ਮੌਤ ਇਹਨੂੰ ਮਿੱਟੀ 'ਚ ਮਿਲਾ ਦਿੰਦੀ ਆ, ਮਿੱਟੀ 'ਚ। ਕਿੰਨੀਆਂ ਬੰਦਾ ਡਿਗਰੀਆਂ ਚੁੱਕੀ ਫਿਰਦਾ ਹੈ, ਕਿੰਨੇ ਮੈਡਲ ਚੁੱਕੀ ਫਿਰਦਾ ਹੈ, ਕਿੰਨਾ ਵੱਡਾ ਨਾਮ ਹੈ ਬੰਦੇ ਦਾ, ਕਿੰਨਾ ਰੁਤਬਾ ਹੈ ਦੁਨੀਆ ਦੇ ਵਿੱਚ, ਕਿੰਨਾ ਵੱਡਾ ਪਰਿਵਾਰ ਹੈ, ਕਿੰਨੀ ਜ਼ਮੀਨ ਜਾਇਦਾਦ ਹੈ। ਮੌਤ ਇੱਕ ਸੈਕਿੰਡ ਦੇ ਵਿੱਚ ਬੰਦੇ ਕੋਲੋਂ ਖੋਹ ਲੈਂਦੀ ਆ ਸਾਰਾ ਕੁਝ। ਮੌਤ ਦੇ ਹੱਥ ਇੰਨੇ ਤਗੜੇ ਨੇ, ਬੰਦਾ ਜਿੰਨਾ ਮਰਜ਼ੀ ਕਹਿੰਦਾ ਰਵੇ ਨਾ ਵੀ ਮੈਂ ਬੜਾ ਪਾਵਰਫੁਲ ਹਾਂ, ਮੈਂ ਮੇਰੇ 'ਚ ਬੜੀ ਤਾਕਤ ਹੈ, ਮੇਰੀ ਬੜੀ ਚੱਲਦੀ ਹੈ ਦੁਨੀਆ 'ਚ, ਮੌਤ ਇੱਕ ਝਟਕੇ ਦੇ ਵਿੱਚ ਸਾਰਾ ਕੁਝ ਖੋਹ ਕੇ ਬੰਦੇ ਨੂੰ ਮਿੱਟੀ 'ਚ ਮਿਲਾ ਦਿੰਦੀ ਹੈ। ਔਰ ਜਿੰਨਾ ਚਿਰ ਬੰਦੇ ਨੂੰ ਮੌਤ ਭੁੱਲੀ ਹੋਈ ਹੈ ਨਾ, ਬੰਦਾ ਮੈਂ ਮੈਂ ਹੀ ਕਰਦਾ ਰਹੇਗਾ। ਜਿੱਦਣ ਮੌਤ ਆ ਜਾਏਗੀ ਨਾ, ਯਾਦ ਆ ਜਾਏਗੀ, ਮੌਤ ਦਾ ਖਿਆਲ ਆਉਣ ਲੱਗ ਪਏਗਾ, ਉਦਣ ਮੈਂ ਮੈਂ ਅੰਦਰੋਂ ਮਿਟ ਜਾਏਗੀ, ਫਿਰ ਤੂੰ ਤੂੰ ਨਿਕਲਣ ਲੱਗ ਪਏਗਾ ਅੰਦਰੋਂ। ਫਿਰ ਬੰਦਾ ਕਹੇਗਾ ਮੇਰਾ ਤੇ ਕੁਝ ਵੀ ਨਹੀਂ, ਇਹ ਪਰਿਵਾਰ ਵੀ ਇੱਕ ਦਿਨ ਛੱਡਣਾ ਪੈਣਾ ਹੈ, ਇਹ ਘਰ ਵੀ ਛੱਡਣਾ ਪੈਣਾ। ਜਦੋਂ ਦੁਨੀਆ 'ਚ ਆਇਆ ਸੀ ਉਦੋਂ ਵੀ ਖਾਲੀ ਹੱਥ ਹੀ ਆਇਆ ਸੀ, ਉਦੋਂ ਕੋਈ ਨਾਲ ਧਨ ਦੌਲਤ ਦੀਆਂ ਪੰਡਾਂ ਨਹੀਂ ਸੀ ਲੈ ਕੇ ਆਇਆ, ਉਦੋਂ ਨਾਲ ਕੋਈ ਹੀਰੇ ਮੋਤੀ ਸੋਨਾ ਚਾਂਦੀ ਨਾਲ ਨਹੀਂ ਸੀ ਲੈ ਕੇ ਆਇਆ, ਖਾਲੀ ਆਇਆ ਸੀ। ਔਰ ਜਿੱਦਣ ਚਾਰ ਜਣੇ ਚੁੱਕ ਕੇ ਲੈ ਜਾਣਗੇ ਨਾ ਮੜੀਆਂ ਦੇ ਵਿੱਚ, ਉਦਣ ਵੀ ਖਾਲੀ ਹੱਥ ਹੀ ਜਾਣਾ ਪੈਣਾ ਹੈ।
ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਪਹਿਲੀ ਰੁਕਾਵਟ ਬੰਦੇ ਦੇ ਅੰਦਰ ਦੇ ਸੁੱਖ ਵਿੱਚ ਜਿਹੜੀ ਹੈ ਨਾ, ਉਹ ਮੈਂ, ਮੇਰੀ ਔਰ ਹੰਕਾਰ ਹੈ। ਅਸੀਂ ਸੁੱਖ ਲਈ ਭਟਕ ਰਹੇ ਹਾਂ ਨਾ, ਅੰਦਰ ਬੇਚੈਨ ਰਹਿੰਦਾ। ਇਹਦੀ ਗਹਿਰਾਈ ਵਿੱਚ ਜਿਹੜੀ ਮੇਨ ਜੜ੍ਹ ਹੈ ਨਾ, ਮੇਨ ਰੂਟ ਹੈ ਜਿਹੜੀ ਇਸ ਦੁੱਖ ਦੇ ਪਿੱਛੇ, ਅਸ਼ਾਂਤੀ ਦੇ ਪਿੱਛੇ, ਬੇਚੈਨੀ ਦੇ ਪਿੱਛੇ, ਉਹ ਕਿਤੇ ਨਾ ਕਿਤੇ ਮੈਂ ਮੇਰੀ ਹੈ। ਬੇਸ਼ੱਕ ਬੰਦੇ ਕੋਲ ਸਾਰਾ ਕੁਛ ਹੈ, ਦਿਨ ਰਾਤ ਤੜਫਦਾ ਰਹਿੰਦਾ। ਕਈ ਇਸ ਤਰ੍ਹਾਂ ਦੇ ਲੋਕ ਵੀ ਸਾਡੇ ਆਲੇ ਦੁਆਲੇ ਹੁੰਦੇ ਨੇ ਜਿਨ੍ਹਾਂ ਨੂੰ ਰੱਬ ਨੇ ਬੜਾ ਕੁਛ ਦਿੱਤਾ ਹੁੰਦਾ ਹੈ, ਬੜਾ ਕੁਛ ਦਿੱਤਾ ਹੁੰਦਾ ਹੈ, ਉਹ ਫਿਰ ਵੀ ਝੂਠ ਬੋਲਦੇ ਨੇ, ਠੱਗੀਆਂ ਮਾਰਦੇ ਨੇ, ਪਤਾ ਨਹੀਂ ਧਨ ਕਮਾਉਣ ਲਈ ਕਿਹੜੇ ਕਿਹੜੇ ਮਾੜੇ ਕਰਮ ਕਰਦੇ ਨੇ। ਤੇ ਸਾਰੇ ਲਈ ਸਾਰਾ ਕੁਛ ਕਿਸ ਲਈ ਹੁੰਦਾ ਹੈ? ਮੈਂ ਮੇਰੀ ਵਾਸਤੇ, ਮੇਰਾ ਨਾਮ ਹੋਰ ਵੱਡਾ ਹੋਵੇ, ਮੇਰਾ ਰੁਤਬਾ ਹੋਰ ਵੱਡਾ ਹੋਵੇ, ਤਾਂ ਕਿ ਮੈਂ ਦੁਨੀਆ ਨੂੰ ਵਿਖਾ ਸਕਾਂ ਕਿ ਮੇਰੇ ਕੋਲ ਇੰਨੀਆਂ ਸਹੂਲਤਾਂ ਨੇ। ਪਰ ਜਿੰਨਾ ਬੰਦਾ ਹੋਰ ਭੱਜਦਾ ਹੈ, ਓਨਾ ਅੰਦਰੋਂ ਹੋਰ ਦੁਖੀ ਹੁੰਦਾ ਹੈ, ਹੋਰ ਪਰੇਸ਼ਾਨ ਹੁੰਦਾ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਪਹਿਲਾਂ ਛੱਡੋ ਮੈਂ ਮੇਰੀ ਨੂੰ, ਹੰਕਾਰ ਨੂੰ। ਪਾਤਸ਼ਾਹ ਦੀ ਬਾਣੀ ਦਾ ਬਚਨ ਵੀ ਹੈ, ਹਉਮੈ ਦੀਰਘ ਰੋਗ ਹੈ। ਕਹਿੰਦੇ ਹੰਕਾਰ ਸਭ ਤੋਂ ਵੱਡਾ ਰੋਗ ਹੈ, ਸਭ ਤੋਂ ਵੱਡਾ। ਕਾਮ ਨੂੰ ਜਿੱਤਣਾ ਸੁੱਖ ਹੈ, ਕ੍ਰੋਧ ਨੂੰ ਜਿੱਤਣਾ ਵੀ ਸੁੱਖ ਹੈ, ਬੰਦਾ ਲੋਭ ਨੂੰ ਵੀ ਜਿੱਤ ਲਏਗਾ, ਮੋਹ ਨੂੰ ਵੀ ਜਿੱਤ ਲਏਗਾ। ਜੇ ਚਾਰ ਵਿਕਾਰ ਵੀ ਜਿੱਤ ਲਏ, ਕਾਮ ਵੀ ਜਿੱਤ ਲਿਆ, ਕ੍ਰੋਧ ਵੀ ਜਿੱਤ ਲਿਆ, ਲੋਭ ਵੀ ਜਿੱਤ ਲਿਆ, ਮੋਹ ਵੀ ਜਿੱਤ ਲਿਆ, ਪਰ ਸਭ ਤੋਂ ਵੱਡਾ ਜਿਹੜਾ ਜਿੱਤਣਾ ਨਾ ਇਹਨਾਂ ਚਾਰ ਵਿਕਾਰਾਂ ਤੋਂ ਬਾਅਦ ਔਖਾ, ਉਹ ਹੈ ਹੰਕਾਰ। ਕਿਉਂਕਿ ਜੇ ਮਾੜਾ ਜਿਹਾ ਵੀ ਅੰਦਰ ਖਿਆਲ ਆ ਗਿਆ ਨਾ ਵੀ ਮੈਂ ਚਾਰਾਂ ਨੂੰ ਹੀ ਜਿੱਤ ਲਿਆ, ਮੇਰੇ ਵਰਗਾ ਮਹਾਤਮਾ ਕੋਈ ਨਹੀਂ, ਮੇਰੇ ਵਰਗਾ ਸਿਆਣਾ ਬੰਦਾ ਕੋਈ ਨਹੀਂ, ਮੇਰੇ 'ਚ ਲਾਲਚ ਨਹੀਂ, ਮੇਰੇ 'ਚ ਕ੍ਰੋਧ ਨਹੀਂ, ਮੇਰੇ 'ਚ ਕਾਮ ਨਹੀਂ, ਸਮਝ ਲਓ ਉਦੋਂ ਹੀ ਮੋਢਿਆਂ ਤੇ ਆ ਕੇ ਹੰਕਾਰ ਸਵਾਰ ਹੋ ਗਿਆ। ਹੰਕਾਰ ਬੜਾ ਸੂਖਸ਼ਮ ਹੈ, ਬੜਾ ਬਰੀਕ ਹੈ। ਅਸੀਂ ਤੇ ਕਈ ਵਾਰੀ ਸੇਵਾ ਕਰਦੇ ਹਾਂ, ਉਹਦਾ ਵੀ ਹੰਕਾਰ ਕਰਨ ਲੱਗ ਪੈਂਦੇ ਹਾਂ। ਮੈਂ ਅੰਮ੍ਰਿਤ ਵੇਲੇ ਉੱਠਦਾ ਜੀ, ਮੇਰੇ ਵਰਗਾ ਕੋਈ ਗਿਆਨੀ ਨਹੀਂ ਹੋ ਸਕਦਾ, ਧਾਰਮਿਕ ਬੰਦਾ ਨਹੀਂ ਹੋ ਸਕਦਾ, ਇਹਦਾ ਵੀ ਹੰਕਾਰ ਕਰਨ ਲੱਗ ਪੈਂਦੇ ਹਾਂ। ਮੈਂ ਗੁਰਬਾਣੀ ਬੜੀ ਪੜ੍ਹਦਾ, ਬਾਕੀ ਤੇ ਸਾਰੀ ਦੁਨੀਆ ਪਾਪੀ ਹੈ, ਮੈਂ ਬੜਾ ਪੁੰਨੀ ਆ, ਮੈਂ ਸਾਰਾ ਦਿਨ ਬਾਣੀ ਪੜ੍ਹਦਾ ਰਹਿਣਾ। ਜਦੋਂ ਇਹ ਖਿਆਲ ਆ ਗਿਆ ਨਾ, ਸਮਝ ਲਓ ਉਦੋਂ ਵੀ ਸਿਰ ਤੇ ਆ ਕੇ ਹੰਕਾਰ ਬਹਿ ਗਿਆ। ਮੈਂ ਸੇਵਾ ਬੜੀ ਕਰਦਾ, ਮੇਰੇ ਮੁਹੱਲੇ 'ਚ, ਮੇਰੇ ਇਲਾਕੇ 'ਚ, ਮੇਰੇ ਪਿੰਡ 'ਚ ਕੋਈ ਇੰਨੀ ਸੇਵਾ ਨਹੀਂ ਕਰਦਾ ਹੋਣਾ ਜਿੰਨੀ ਸੇਵਾ ਮੈਂ ਗੁਰੂ ਘਰ ਜਾ ਕੇ ਕਰਦਾ। ਜਿੱਦਣ ਇਹ ਖਿਆਲ ਆ ਗਿਆ ਨਾ, ਸਮਝ ਲਓ ਹੰਕਾਰ ਮੋਢਿਆਂ ਤੇ ਆ ਕੇ ਸਵਾਰ ਹੋ ਗਿਆ, ਤੇਰਾ ਸਾਰਾ ਕੁਝ ਕੀਤਾ ਕਰਾਇਆ ਹੀ ਵਿਅਰਥ ਹੋ ਗਿਆ। ਦੂਜਾ ਬਚਨ ਪਾਤਸ਼ਾਹ ਜੀ ਨੇ ਜਿਹੜਾ ਕੀਤਾ ਸੀ ਨਾ, ਭਾਣੇ ਵਿੱਚ ਰਹਿਣਾ, ਹੁਕਮ ਵਿੱਚ ਰਹਿਣਾ। ਪਹਿਲਾ ਹੰਕਾਰ ਨਹੀਂ ਕਰਨਾ ਤੇ ਦੂਜਾ ਰੱਬ ਦੇ ਹੁਕਮ ਵਿੱਚ ਰਹਿਣਾ।
ਕਿ ਸਾਰਾ ਕੁਝ ਉਹਦੇ ਹੁਕਮ ਵਿੱਚ ਹੀ ਹੁੰਦਾ ਹੈ। ਜੇ ਦੁੱਖ ਆਇਆ ਤੇ ਉਹਦੇ ਹੁਕਮ 'ਚ ਹੈ, ਜੇ ਸੁੱਖ ਹੈ ਤੇ ਇਹ ਵੀ ਉਹਦੇ ਹੁਕਮ 'ਚ ਹੈ। ਅਕਸਰ ਹੀ ਤੁਸੀਂ ਵੇਖਦੇ ਹੋ ਨਾ, ਜਦੋਂ ਕੋਈ ਬੰਦਾ ਕਾਮਯਾਬ ਹੋ ਜਾਂਦਾ ਜਾਂ ਕਿਸੇ ਨੂੰ ਕੁਝ ਮਿਲ ਜਾਏ, ਤਰੱਕੀ ਮਿਲ ਜਾਏ ਜਾਂ ਕਿਸੇ ਕੰਮ 'ਚ ਉਹਨੂੰ ਸਫਲਤਾ ਮਿਲ ਜਾਏ, ਉਹ ਬੰਦਾ ਕਦੇ ਨਹੀਂ ਕਹੇਗਾ ਵੀ ਇਹ ਕਿਸਮਤ ਨਾਲ ਮਿਲਿਆ ਜਾਂ ਰੱਬ ਦੀ ਕਿਰਪਾ ਨਾਲ। ਕੋਈ ਵਿਰਲੇ ਹੁੰਦੇ ਨੇ। ਉਹ ਕਹੇਗਾ ਵੀ ਮਿਹਨਤ ਬੜੀ ਕੀਤੀ ਅਸੀਂ, ਹਾਰਡ ਵਰਕ ਬੜਾ ਕੀਤਾ, ਭੱਜ ਦੌੜ ਬੜੀ ਕੀਤੀ, ਮੈਂ ਇਹ ਇਹ ਸਿਆਣਪ ਵਰਤੀ ਤਾਂ ਇਹ ਸਾਰਾ ਕੁਝ ਹੋਇਆ। ਔਰ ਜਿਹੜਾ ਬੰਦਾ ਫੇਲ ਹੋ ਜਾਏ ਕਿਸੇ ਕੰਮ 'ਚ, ਕਿਸੇ ਦਾ ਕੋਈ ਬਿਜ਼ਨਸ ਫੇਲ ਹੋ ਜਾਏ, ਕੰਮ ਧੰਦਾ ਫੇਲ ਹੋ ਜਾਏ, ਮੰਨ ਲਓ ਕਿਸੇ ਵੀ ਰਾਹ ਤੇ ਤੁਰਦਿਆਂ ਕਾਮਯਾਬੀ ਨਾ ਮਿਲੇ ਕਿਸੇ ਕਾਰਜ ਵਿੱਚ, ਉਹ ਬੰਦਾ ਹਮੇਸ਼ਾ ਸਾਰਾ ਕੁਝ ਕਿਸਮਤ ਤੇ ਸੁੱਟ ਦੇਗਾ। ਜਿਹੜੇ ਕਾਮਯਾਬ ਹੁੰਦੇ ਨੇ ਉਹ ਹਮੇਸ਼ਾ ਮਿਹਨਤ ਤੇ ਲੈ ਆਉਂਦੇ ਨੇ ਗੱਲ, ਤੇ ਜਿਹੜੇ ਫੇਲ ਹੁੰਦੇ ਨੇ ਉਹ ਸਾਰਾ ਕੁਝ ਕਿਸਮਤ ਤੇ ਲੈ ਜਾਂਦੇ ਨੇ। ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਨਾ ਕੱਲਾ ਮਿਹਨਤ ਨਾਲ ਕੁਝ ਹੁੰਦਾ, ਬੰਦੇ ਦਾ ਕਰਮ ਵੀ ਕਈ ਵਾਰ ਸਾਥ ਦਿੰਦਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।